ਸੋ ਅੱਜ ਫੇਰ ਇੱਕ ਵਾਰੀ ਗਲੋਬਲ ਵਿਊਜ਼ ਵਿਦ ਬੋਬੀ ਡੋਡ 'ਚ ਇੱਕ ਨਵਾਂ ਐਪੀਸੋਡ ਲੈ ਕੇ ਹਾਜ਼ਰ ਹਾਂ। ਅੱਜ ਦਾ ਵਿਸ਼ਾ ਹੋਏਗਾ flood situation in India and particularly Punjab. ਸੋ ਉਹਦੇ ਤੇ ਗੱਲਬਾਤ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਕਿ ਜਿਵੇਂ ਸਾਡੇ ਵਿਊਅਰਸ ਨੂੰ ਪਤਾ ਹੈ, ਪਿਛਲੇ ਦਿਨ ਇੱਕ ਸਾਡੇ ਪੰਜਾਬੀ ਇੰਡਸਟਰੀ ਦੀ ਕਮਾਨਮਤੀ ਸ਼ਖਸੀਅਤ ਜਸਵਿੰਦਰ ਭੱਲਾ ਜੀ ਜਿਹੜੇ ਇਸ ਫਾਨੀ ਸੰਸਾਰ ਤੋਂ ਵਿਦਾ ਹੋਏ, ਉਹ ਬੜੀ ਇੱਕ ਅਫਸੋਸਨਾਕ ਇੱਕ ਖਬਰ ਮਿਲੀ। ਉੱਤੇ ਅਸੀਂ ਆਪਣੇ ਮੇਰੇ ਸਾਥੀ ਬੋਬੀ ਡੋਡ ਜੀ ਦੇ ਵਿਚਾਰ ਵੀ ਲਵਾਂਗੇ, ਲੇਕਿਨ ਅਸੀਂ ਆਪਣੀ team Folk and Beats India and Canada ਵੱਲੋਂ ਜਿਹੜਾ ਟ੍ਰਿਬਿਊਟ ਪੇਸ਼ ਕਰ ਰਹੇ ਹਾਂ। ਸੋ ਉਸ ਤੋਂ ਬਾਅਦ ਵਿਸ਼ਾ ਛੂਵਾਂਗੇ ਜੀ। ਸੋ ਬੋਬੀ ਡੋਡ ਜੀ, ਗਲੋਬਲ ਵਿਊ 'ਚ ਤੁਹਾਡਾ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਅਹ ਪਹਿਲਾਂ ਤਾਂ ਤੁਹਾਨੂੰ ਵੀ ਸੂਰੀ ਸਾਹਿਬ ਐਂਡ ਸਾਡੇ ਸਾਰੇ ਸੁਣਨੇ ਤੇ ਦੇਖਣੇ ਵਾਲਿਆਂ ਨੂੰ ਅਹ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੀ
ਅਹ ਬੜੇ ਦੁੱਖ ਦੀ ਗੱਲ ਹੈ, ਸਾਨੂੰ ਸਾਰਿਆਂ ਨੂੰ ਹਸਾਉਣ ਵਾਲਾ ਇੱਕ ਸ਼ਖਸੀਅਤ ਜੋ ਸਾਤੋਂ ਵਿਦਾ ਹੋ ਗਈ, ਉਹਦਾ ਸ਼ਾਇਦ ਘਾਟਾ ਨਹੀਂ ਪੂਰਾ ਹੋ ਸਕਦਾ।
ਜੀ ਹੂੰ ਹੂੰ ਜੀ ਹੂੰ ਹੂੰ ਜੀ
ਪੰਜਾਬੀ ਇੰਡਸਟਰੀ ਦੇ ਥੰਮ੍ਹ ਵਜੋਂ ਜਾਣੇ ਜਾਂਦੇ, ਛਣਕਾਟਾ ਦੇ ਨਾਲ ਸ਼ੁਰੂ ਹੋਏ ਉਹ ਜਸਵਿੰਦਰ ਭੱਲਾ, ਜਿਹਨੇ ਟਾਈਮ ਟੂ ਟਾਈਮ ਆ ਜੋ ਗਵਰਨਮੈਂਟ ਦਾ ਕ੍ਰਿਟਿਕਸ ਵੀ ਰਹੇ, ਗਵਰਨਮੈਂਟ ਨੂੰ ਵੀ ਉਹਨੀ ਹਮੇਸ਼ਾ ਕ੍ਰਿਟਿਸਾਈਜ਼ ਦਾ ਮਤਲਬ ਇਹ ਨਹੀਂ ਹੁੰਦਾ ਵੀ ਵਿਰੋਧੀ ਪਾਰਟੀ, ਕ੍ਰਿਟਿਸਾਈਜ਼ ਦਾ ਮਤਲਬ ਬੇਸਿਕਲੀ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕੀ ਖਾਮੀਆਂ ਆ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਹੂੰ ਜੀ
ਐਂਡ ਉਹਨਾਂ ਨੇ ਕਾਮੇਡੀ ਦੇ ਵਿੱਚ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਪਣਾ ਰਾਜ ਕੀਤਾ।
ਹੂੰ ਹੂੰ ਜੀ
ਐਂਡ ਅਸੀਂ ਆਪਣੇ ਅਦਾਰਾ Folk and Beat and one oh two point seven Canada and Phagwara, ਸਾਡੇ ਦੋਨਾਂ ਹੀ ਸਟੂਡੀਓ ਵੱਲੋਂ ਅਸੀਂ ਲਾਈਕ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਲਾਈਕ ਅਸੀਂ ਇੱਕ ਆਪਣੀ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਜਿਹੜੀ ਸਿੰਪਥੀ ਆ ਉਹ ਪੇਸ਼ ਕਰਦੇ ਹਾਂ।
ਜੀ। ਜੀ ਜੀ। ਜੀ। ਜੀ
ਤਾਂ ਇਹਦੇ ਨਾਲ ਹੀ ਅਸੀਂ ਆਪਣਾ ਅਗਲਾ ਪ੍ਰੋਗਰਾਮ ਜਿਹੜਾ ਆ ਸ਼ੁਰੂ ਕਰਦੇ ਹਾਂ।
ਜੀ। ਧੰਨਵਾਦ ਜੀ। ਸੋ ਅਸੀਂ ਜਿਵੇਂ ਕਿ ਦੱਸਿਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਉਹਨਾਂ ਦੇ ਫਿਊਚਰ ਪ੍ਰੋਜੈਕਟ ਆ ਉਹਨਾਂ ਦੇ ਬੇਟੇ ਵੱਲੋਂ, ਉਹਨਾਂ ਤੇ ਵੀ ਅਸੀਂ ਨਜ਼ਰਸਾਨੀ ਕਰਾਂਗੇ ਔਰ ਸਮੇਂ-ਸਮੇਂ ਤੇ ਤੁਹਾਡੇ ਨਾਲ ਵਿਚਾਰ ਜਿਹੜੇ ਸਾਂਝੇ ਕਰਦੇ ਰਹਾਂਗੇ। ਸੋ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਆਪਣੇ ਕਮੈਂਟ ਵੀ ਦੇ ਸਕਦੇ ਹੋ, ਆਪਣੇ ਵਿਚਾਰ ਵੀ ਦੇ ਸਕਦੇ ਹੋ ਔਰ ਇਹ ਸਾਡਾ ਪ੍ਰੋਗਰਾਮ ਜਿਹੜਾ ਹੈ, ਤੁਸੀਂ ਇਹਦੇ ਤੇ ਹੋਰ ਵਿਸ਼ਿਆਂ ਤੇ ਵੀ ਜਿਹੜੇ ਕਿ ਤੁਹਾਨੂੰ ਲੱਗਦਾ ਕਿ ਬੜੇ ਜ਼ਰੂਰੀ ਵਿਸ਼ੇ ਨੇ, ਉਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਅਸੀਂ ਪੋਡਕਾਸਟ ਕਰਾਂਗੇ। ਸੋ ਅੱਜ ਦਾ ਵਿਸ਼ਾ ਜੀ ਬੜਾ ਇਸ ਵੇਲੇ ਜਿਹੜਾ ਇੱਕ ਹੌਟ ਨਿਊਜ਼ ਹੈ ਡਾਟ ਸਾਹਿਬ, ਇੰਡੀਆ ਦੀ ਧਰਤੀ ਤੇ ਔਰ ਪੰਜਾਬ ਦੀ ਧਰਤੀ ਜਿਹੜੀ ਕਿ ਦਰਿਆਵਾਂ ਲਈ ਜਾਣੀ ਜਾਂਦੀ ਸੀ ਕਿ ਸਾਨੂੰ ਇਹ ਹਮੇਸ਼ਾ ਹੀ ਰਹਿੰਦਾ ਸੀ ਕਿ ਪਾਣੀ ਦੀ ਕਿੱਲਤ ਹੈ, ਸਾਡੇ ਕੋਲ ਪਾਣੀ ਨਹੀਂ ਹੈ, ਲੇਕਿਨ ਪਰਮਾਤਮਾ ਨੇ ਇੰਨਾ ਹੀ ਪਾਣੀ ਦੇ ਦਿੱਤਾ ਜਿਹਨੂੰ ਕਹਿੰਦੇ ਕਿ ਹੁਣ ਪਾਣੀ ਸੰਭਾਲਣਾ ਔਖਾ ਹੋ ਰਿਹਾ। ਸੋ ਉਸ ਸਿਚੁਏਸ਼ਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਜੀ ਕਿ ਇੰਡੀਆ ਤੇ ਪੰਜਾਬ ਦੀ ਇਸ ਵੇਲੇ ਕੀ ਪੋਜੀਸ਼ਨ ਆ?
ਹਾਲਾਤ ਇੰਡੀਆ ਦੇ ਵਿੱਚ ਤਾਂ ਠੀਕ ਹੈ, ਇੰਨਾ ਕੋਈ ਜ਼ਿਆਦਾ ਨਹੀਂ ਹੈ ਜਿਹੜਾ ਲਾਈਕ ਇੰਡੀਆ ਦਾ ਬਾਕੀ ਪਾਰਟ ਜਿਹੜਾ ਆ, ਪਰ ਜਿਹੜਾ ਸਾਡਾ ਪੰਜਾਬ ਦਾ ਨਾਰਥ ਪਾਰਟ ਹੈਗਾ ਆ, ਚਾਹੇ ਪਹਿਲਾਂ ਹਿਮਾਚਲ ਸੀਗਾ, ਪਰ ਹਿਮਾਚਲ ਤੋਂ ਬਾਅਦ ਜਿਹੜੀ ਉਹਦੀ ਜ਼ਿਆਦਾ ਮਾਰ ਹੈ ਇਸ ਵੇਲੇ ਉਹ ਪੰਜਾਬ ਤੇ ਆ।
ਜੀ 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 ਹੂੰ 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 ਜੀ ਪੰਜਾਬ ਔਰ ਜੇ ਐਂਡ ਕੇ ਜੀ ਹੂੰ ਹੂੰ ਬਿਲਕੁਲ ਪਾਰਟ ਹੈ, ਬਿਲਕੁਲ।
ਪੰਜਾਬ ਐਂਡ ਜੇ ਐਂਡ ਕੇ ਵੀ ਇੱਕ ਢਲਾਨ ਦੇ ਉੱਤੇ ਆ, ਹਨਾ, ਪਾਰਟ ਹੈ ਤਾਂ, ਪਰ ਪੰਜਾਬ ਦਾ ਜਿਹੜਾ ਆ ਉਹ ਸਾਰੇ ਦਾ ਸਾਰਾ ਹੀ ਸਾਡੇ ਤਿੰਨ ਦਰਿਆ, ਜਿਨ੍ਹਾਂ ਨੂੰ ਅਸੀਂ ਸਤਲੁਜ, ਬਿਆਸ, ਰਾਵੀ।
ਹੂੰ ਹੂੰ ਜੀ ਰਾਵੀ ਜੀ
ਜੇ ਸਤਲੁਜ ਹੈ ਉਹ ਇੱਧਰਲਾ ਪਾਸਾ ਜਿਹੜਾ ਲੁਧਿਆਣੇ ਵਾਲਾ ਪਾਸਾ ਆ, ਮੋਗਾ, ਇਹ ਹਾਂਜੀ, ਉਹ ਉਹ ਏਰੀਏ ਨੂੰ ਮਾਰ ਕਰ ਰਿਹਾ।
ਹੂੰ ਜੀ, ਉਹ ਹਿਮਾਚਲ ਤੋਂ ਪੰਜਾਬ ਚ ਐਂਟਰ ਹੁੰਦਾ ਜੀ। ਠੀਕ ਹੈ।
ਜਿਹੜਾ ਮਿਡਲ ਦੇ ਵਿੱਚ ਆ ਜਾਂਦਾ ਆ ਕਪੂਰਥਲਾ, ਹੁਸ਼ਿਆਰਪੁਰ, ਉਹਨੂੰ ਬਿਆਸ ਕਰ ਰਿਹਾ ਆ।
ਬਿਆਸ। ਹੂੰ ਹੂੰ ਜੀ
ਜੇ ਅਸੀਂ ਥੋੜ੍ਹਾ ਜਿਹਾ ਅੱਗੇ ਜਾਈਏ, ਗੁਰਦਾਸਪੁਰ ਏਰੀਆ ਜਿਹੜਾ ਆ, ਜਿਹਦੀ ਇਸ ਵੇਲੇ ਸਭ ਤੋਂ ਹਾਲਾਤ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਉਹਦੇ ਹਾਲਾਤ ਇੰਨੇ ਖਰਾਬ ਹੋਣ ਜਾ ਰਹੇ ਆ, ਕਿਉਂਕਿ ਉੱਥੇ ਇੱਕ ਪਠਾਨਕੋਟ ਦੇ ਨਾਲ ਨਾ ਇੱਕ ਡੈਮ ਬਣਾਇਆ ਜਿੱਥੇ ਮਾਧੋਪੁਰ ਹੈਡ ਜਿਹੜਾ ਆ, ਉਹਦੇ ਤਕਰੀਬਨ ਚਾਰ ਫਲੱਡ ਗੇਟ ਜਿਹੜੇ ਆ ਉਹ ਟੁੱਟ ਗਏ, ਜਿਨ੍ਹਾਂ ਦੇ ਕਰਕੇ ਉਹ ਜਿਹੜੀ ਸਿਚੁਏਸ਼ਨ ਹੈ ਉਹ ਕੰਟਰੋਲ ਤੋਂ ਬਾਹਰ ਹੋ ਗਈ ਆ।
ਹੂੰ ਹੂੰ ਮਾਝੇ ਦਾ। ਹੂੰ ਹੂੰ ਮਾਧੋਪੁਰ ਹੈੱਡ ਵਰਕਸ ਜੀ ਜੀ ਹੂੰ ਹੂੰ ਟੁੱਟ ਗਏ ਜੀ। ਜੀ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਵਿਊਅਰਸ ਨੂੰ ਕਿ ਇੱਕ EMPLOYEE flood gate ਖੋਲ੍ਹਣ ਗਿਆ, ਜਿੰਨੀਆਂ ਕੁ ਮੀਡੀਆ ਰਿਪੋਰਟਸ ਆ ਰਹੀਆਂ ਨੇ, ਤੇ ਉਹ ਵੀ ਉਹਦੀ ਲਪੇਟ 'ਚ ਆ ਗਿਆ ਫਲੱਡ ਦੇ।
ਹਾਂਜੀ, ਹਾਂ, ਉਹ ਬੰਦਾ ਵੀ ਨਹੀਂ ਮਿਲਿਆ ਹਜੇ। ਤਕਰੀਬਨ ਚਾਲੀ ਤੋਂ ਪੰਜਾਹ ਬੰਦੇ ਆਫਿਸ 'ਚ ਫਸੇ ਆ, ਤਾਂ ਫਸੇ ਹੋ ਸੀਗੇ, ਹੁਣ ਮੈਨੂੰ ਸ਼ਾਇਦ ਕੱਢ ਲਿਆ ਹੁਣ।
ਹੂੰ ਹੂੰ ਜੀ ਜੀ
ਉਸ ਵੇਲੇ ਜਦੋਂ ਲਾਸਟ ਮੈਂ ਅਪਡੇਟ ਦੇਖਿਆ, ਉਦੋਂ ਜਿਹੜੇ ਸਾਡੇ ਏਅਰ ਫੋਰਸ ਦੇ ਜਿਹੜੇ ਜਵਾਨ ਸੀਗੇ ਉਹ ਉੱਥੇ ਪਹੁੰਚ ਚੁੱਕੇ ਸੀਗੇ ਉੱਪਰ।
ਹੂੰ ਜੀ
ਉਹਨੀ ਲਾਈਕ ਮੈਂ ਫਲਾਈ ਕਰਦੇ ਦੇਖਿਆ ਏਅਰਕ੍ਰਾਫਟ ਦੇ ਨਾਲ।
ਜੀ ਹੂੰ ਹੂੰ
ਤਾਂ ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਸੁੱਖ ਸਬੀਲੀ ਆਪਣੇ ਘਰਾਂ ਨੂੰ ਪਹੁੰਚਣ।
ਜੀ। ਇੱਕ ਡਾਕਟਰ ਸਾਹਿਬ, ਇੱਥੇ ਇਹ ਵੀ ਗੱਲ ਆਈ ਕਿ ਸੀ ਆਰ ਪੀ ਐਫ ਦੀ ਇੱਕ ਬਿਲਡਿੰਗ ਜਿਹੜੀ ਆ ਉਹ ਵੀ ਰਾਵੀ ਦਰਿਆ ਦੇ ਕੰਢੇ ਤੇ ਹੋਣ ਕਰਕੇ ਜੰਮੂ 'ਚ ਸਪੈਸ਼ਲੀ ਜਿਹੜੀ ਆ ਉਹ ਮੀਡੀਆ ਵੀ ਇੰਡੀਆ ਦਾ ਹੀ ਕਹਿ ਰਿਹਾ ਕਿ ਤਾਸ਼ ਦੇ ਪੱਤੇ ਵਾਂਗੂ ਗਿਰ ਗਈ। ਤੁਸੀਂ ਕੀ ਸੋਚਦੇ ਹੋ? ਆਪਾਂ ਇਹਦੇ ਤੇ ਕਾਰਨ ਤੇ ਪ੍ਰੀਵੈਂਸ਼ਨ 'ਚ ਵੀ ਗੱਲ ਕਰਾਂਗੇ, ਲੇਕਿਨ ਜਿਹੜਾ ਲਾਸ ਹੈ ਇਸ ਵੇਲੇ, ਤੁਸੀਂ ਬਿਆਸ ਦੀ ਔਰ ਸਤਲੁਜ ਦੀ ਗੱਲ ਕੀਤੀ, ਰਾਵੀ ਦੀ ਜਿਹੜੀ ਪੋਜੀਸ਼ਨ ਹੈ, ਕਿਉਂਕਿ ਉਹ ਜਿਹੜਾ ਹੈ ਕੁਝ ਪਾਕਿਸਤਾਨ ਨੂੰ ਚਲਾ ਜਾਂਦਾ, ਲੇਕਿਨ ਬਾਰਡਰ ਹੈ ਕਿਉਂਕਿ ਕੰਡਿਆਲੀ ਤਾਰ ਹੈ ਉੱਥੇ, ਜਿੰਨਾ ਪੰਜਾਬ ਦਾ ਇਸ ਵੇਲੇ ਬਾਰਡਰ ਹੈ ਪਾਰਟਿਕੂਲਰਲੀ ਪਾਕਿਸਤਾਨ ਨਾਲ ਲੱਗਦਾ, ਜਿਹੜਾ ਕਿ ਰਿਵਰ ਦੇ ਨਾਲ ਨਾਲ ਜਾਂ ਕਰਤਾਰਪੁਰ ਕੋਰੀਡੋਰ ਹੈ, ਉਹਦੀ ਕੀ ਪੋਜੀਸ਼ਨ ਸਮਝਦੇ ਹੋ? ਉਹ ਕਿੰਨਾ ਕੁ ਰਿਸਕ ਫੈਕਟਰ 'ਚ ਹੈ ਇਸ ਵੇਲੇ?
ਉਹ ਬੇਸਿਕਲੀ ਤਾਂ ਇਸ ਵੇਲੇ ਲੋਕਾਂ ਨੂੰ ਆਪਣੀ ਜਾਨ ਦੀ ਪਈ ਆ।
ਹੂੰ ਹੂੰ
ਲਾਈਕ ਮੈਂ ਜਿੱਦਾਂ ਦੇਖਿਆ, ਉਹ ਕੰਡਿਆਲੀ ਤਾਰ ਤਾਂ ਦਿਸਦੀ ਨਹੀਂ ਆ ਉੱਥੇ, ਇੰਨਾ ਪਾਣੀ ਆ, ਉਹਦੇ ਉੱਤੇ ਜੀ ਪਾਣੀ ਜਾ ਰਿਹਾ।
ਜੀ ਜੀ
ਬਟ ਜੇ ਕਿਸੇ ਨੇ ਸ਼ਰਾਰਤ ਕਰਨੀ ਹੋਵੇ ਤਾਂ ਉਹ ਜੋ ਕਦੋਂ ਵੀ ਹੋ ਸਕਦੀ ਆ, ਕੋਈ ਮੁਸ਼ਕਿਲ ਨਹੀਂ ਆ।
ਹੂੰ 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 ਇੱਕੋ ਹੀ ਬਣ ਗਿਆ, ਠੀਕ ਹੈ, ਬਾਰਡਰ ਖਤਮ ਕਰਤਾ
ਇਸ ਵੇਲੇ ਇੱਕੋ ਹੀ ਬਣ ਗਿਆ, ਬਾਰਡਰ ਖਤਮ ਹੋ ਗਿਆ, ਪਾਣੀ ਨੇ ਬਾਰਡਰ ਨੂੰ ਖਤਮ ਕਰ ਦਿੱਤਾ ਤਾਂ ਦੋਨੇ ਪਾਸੇ ਉਹ ਲਾਈਕ it's it's dangerous to ਬਹੁਤ ਸਾਰੇ ਲੋਕ ਇਸ ਚੀਜ਼ ਦੀ ਸ਼ਰਾਰਤ ਦੇ ਲਈ ਵੀ ਬੈਠੇ ਹੁੰਦੇ ਆ।
ਜੀ। ਹੂੰ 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 ਹੂੰ
It's a dangerous, it's not like
ਸੋ ਤੁਹਾਨੂੰ ਲੱਗਦਾ ਕਿ ਐਕਸਟਰਾ ਵਿਜਲ ਇਸ ਵੇਲੇ ਬਾਰਡਰ ਦੀ ਮੋਰ ਦੈਨ ਨਾਰਮਲ ਦੀ ਰਿਕੁਆਇਰਮੈਂਟ ਹੈ to keep country safe?
I think ਅਹ ਆਪਣੀ ਗਵਰਨਮੈਂਟ ਬਹੁਤ ਅਲਰਟ ਹੈ ਇਸ ਚੀਜ਼ ਦੇ ਲਈ।
ਹੂੰ ਹੂੰ
ਇੰਡੀਆ ਗਵਰਨਮੈਂਟ ਜਿਹੜੀ ਆ ਉਹ ਅਲਰਟ ਹੈ, ਜਾਂ ਸਾਡਾ ਬੀ ਐਸ ਐਫ ਜਿਹੜੀ ਆ ਉਹ ਬਹੁਤ ਅਲਰਟ ਹੈ।
ਕਿਉਂਕਿ ਰੋਡ ਰੂਟ ਤਾਂ ਹੁਣ ਹੈ ਹੀ ਨਹੀਂ।
ਉਹਨਾਂ ਨੂੰ ਰੋਡ ਰੂਟ ਨਹੀਂ ਆ, ਪਰ they have a lot of other equipment to watch, monitor.
ਠੀਕ ਹੈ ਜੀ ਜੀ
ਉਹ ਇੰਨਾ ਇੰਨਾ ਖਤਰਾ ਨਹੀਂ ਆ ਜਿੰਨਾ ਸਾਨੂੰ ਇਸ ਵੇਲੇ ਪਾਣੀ ਤੋਂ ਖਤਰਾ ਆ, ਜਿਹੜਾ ਸਾਡਾ ਸਰਵਾਈਵਲ ਦੀ ਲੜਾਈ ਆ ਇਸ ਵੇਲੇ, ਚਾਹੇ ਉਹ ਪਾਕਿਸਤਾਨ ਹੋਵੇ।
ਮਤਲਬ ਸਕਾਈ ਚ, ਹਾਂ, ਤ- ਤੁਹਾਡੇ ਔਰ ਸਰਵਾਈਵਲ ਦੀ ਲੜਾਈ ਹੈ। ਹੂੰ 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 ਹੂੰ
ਸਾਡੇ ਕਰਤਾਰਪੁਰ ਸਾਹਿਬ ਜੇ ਗੁਰਦੁਆਰਾ ਨੂੰ ਚੰਗੀ ਤਰ੍ਹਾਂ ਦੇਖੀਏ ਤਾਂ ਉਹ ਭਰ ਗਿਆ ਪਾਣੀ ਦੇ ਨਾਲ।
ਔਰ ਪਾਣੀ ਅਲਟੀਮੇਟਲੀ ਉੱਧਰ ਹੀ ਜਾ ਰਿਹਾ।
ਸਾਡਾ ਲਾਂਘਾ, ਮੈਂ ਤਾਂ ਇਹ ਵੀ ਕਹਿੰਦਾ ਵੀ ਜਦੋਂ ਪਾਣੀ ਜਾਵੇ ਤਾਂ ਆਪਣੇ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਜ਼ਰੂਰ ਸੇਵਾ ਦਾ ਮੌਕਾ ਦੇਣਾ ਚਾਹੀਦਾ, ਉੱਥੇ ਜਾ ਕੇ ਵੀ ਕਾਰ ਸੇਵਾ ਕਰਨ ਦਾ।
ਹੂੰ ਹੂੰ ਇੱਕ ਚੀਜ਼ ਮੈਨੂੰ, ਜੇ ਕੁਦਰਤ ਦੀ ਆਪਾਂ ਗੱਲ ਕਰਦੇ ਹਾਂ, ਚਾਹੇ ਡਾਕਟਰ ਸਾਹਿਬ ਇੱਥੇ ਫਾਇਰ ਹੋਣ ਕੈਲੀਫੋਰਨੀਆ ਦੀਆਂ ਜਾਂ ਬੀਸੀ ਦੀਆਂ, ਜਿਹੜਾ ਇੱਕ ਜਲ ਤੱਤਵ ਹੈ ਪਾਣੀ, ਉਹ ਆਪਣੀ ਜਗ੍ਹਾ ਲੈਂਦਾ ਹੈ। ਤੇ ਆਪਾਂ ਹੁਸ਼ਿਆਰਪੁਰ ਦੇ ਏਰੀਏ ਦੀ ਵੀ ਗੱਲ ਕਰਾਂਗੇ। ਤੁਸੀਂ ਚੋਜ਼ ਦੀ ਗੱਲ ਕੀਤੀ ਸੀ ਕਿ ਚੋਜ਼ ਖਤਮ ਹੋ ਗਏ। ਤੁਸੀਂ ਮੇਜਰ ਜੇ ਦੋ ਤਿੰਨ ਕਾਰਨ ਦੇਖਣੇ ਹੋਣ ਕਿ ਇੱਕ ਤਾਂ ਚਲੋ ਕੁਦਰਤ ਵੱਲੋਂ ਹੈ, ਕੁਦਰਤ ਦਾ ਹਨਾ ਕਹਿੰਦੇ ਆਫਤ ਹੈ, ਮੈਨ ਦਾ ਇਹਦਾ ਕਿੰਨਾ ਕੁ ਰੋਲ ਹੈ ਜੀ ਇਹਦੇ 'ਚ?
ਮੈਨ ਜਿਹੜੀਆਂ ਸਿਚੁਏਸ਼ਨ ਕ੍ਰੀਏਟ ਹੁੰਦੀਆਂ, ਚਲੋ ਜਿਹੜੀ ਇੰਨੀ ਜ਼ਿਆਦਾ ਬਾਰਿਸ਼ ਹੋਣੀ ਆ, ਚਲੋ ਉਹ ਉਹ ਪਰਮਾਤਮਾ ਦੇ ਹੱਥ 'ਚ ਆ, ਸਾਡੇ ਕਿਸੇ ਦੇ ਹੱਥ 'ਚ ਨਹੀਂ ਆ, ਪਰ ਸਾਡੇ ਹੱਥ 'ਚ ਵੀ ਅਸੀਂ ਐਨਵਾਇਰਮੈਂਟ ਨੂੰ ਬਹੁਤ ਜ਼ਿਆਦਾ ਖਰਾਬ ਕਰ ਰਹੇ ਹਾਂ।
ਹੂੰ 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 ਗਲੋਬਲ ਵਾਰਮਿੰਗ,
ਅਨਸਰਟਨ ਚੀਜ਼ਾਂ ਜਿਹੜੀਆਂ ਆ ਗਲੋਬਲ ਵਾਰਮਿੰਗ ਕਰਕੇ ਹੀ ਹੁੰਦੀਆਂ, ਅਦਰਵਾਈਜ਼ ਨਹੀਂ ਹੋਣੀਆਂ ਚਾਹੀਦੀਆਂ।
ਠੀਕ ਹੈ। ਹੂੰ ਹੂੰ
ਅਸੀਂ ਦਰਖਤ ਵੱਢੀ ਜਾਂਦੇ ਹਾਂ, ਲਾਉਂਦੇ ਨਹੀਂ ਆ, ਦਸ ਵੱਢਦੇ ਹਾਂ, ਇੱਕ ਲਾਉਂਦੇ ਨਹੀਂ ਆ, ਰਾਈਟ। ਹੁਣ ਫਿਰ ਲਾਈਕ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਵੀ ਥੋੜ੍ਹੀ ਦੇਰ ਤੋਂ ਅਵੇਅਰਨੈਸ ਆਈ ਆ ਲੋਕਾਂ ਦੇ ਵਿੱਚ, ਉਹਨਾਂ ਨੇ ਇਹਨਾਂ ਨੂੰ ਲਾਉਣਾ ਸ਼ੁਰੂ ਕੀਤਾ।
ਹੂੰ ਹੂੰ
ਇਹ ਜਿਹੜੀਆਂ ਚੀਜ਼ਾਂ ਆ ਇਹ ਆਉਂਦੀਆਂ, ਪਰ ਜਿਹੜੇ ਰਸਤੇ ਪਾਣੀ ਦੇ ਸੀਗੇ ਅਸੀਂ ਭੁੱਲ ਗਏ ਵੀ ਪਾਣੀ ਇਹਨਾਂ 'ਚ ਆਉਂਦਾ ਸੀ, ਪਾਣੀ ਆਪਣੀ ਜਗ੍ਹਾ ਲੈਂਦਾ ਹਨਾ, ਪਾਣੀ ਇਹਨਾਂ ਰਸਤਿਆਂ ਦੇ ਵਿੱਚ ਕਦੀ ਚੱਲਦਾ ਸੀ।
ਹੂੰ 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 ਪਾਣੀ ਆਪਣੀ ਜਗ੍ਹਾ ਲੈਂਦਾ। ਹੂੰ ਹੂੰ ਹੂੰ
ਅਸੀਂ ਉਹਨਾਂ ਦੇ ਵਿੱਚ ਪਾਪੂਲਰ ਵੀ ਬੀਜੇ ਦੇਖਿਆ, ਮੈਂ ਉਹਨਾਂ ਦੇ ਵਿੱਚ ਲਾਈਕ ਨੂੰ ਖੇਤੀਆਂ ਆਉਂਦੀਆਂ ਦੇਖੀਆਂ, ਲੋਕਾਂ ਦੇ ਘਰ ਬਣੇ, ਜਿਹੜੀਆਂ ਬਿਲਡਿੰਗਾਂ ਢਹਿਣੀਆਂ, ਜਾਂ ਜਿੱਦਾਂ ਤੁਸੀਂ ਸੀ ਆਰ ਪੀ ਐਫ ਦੀ ਬਿਲਡਿੰਗ ਦੀ ਗੱਲ ਕੀਤੀ, ਅਸੀਂ ਮੇਰਾ ਖਿਆਲ ਆਪਾਂ ਉਹ ਮੇਜ਼ਰ ਨਹੀਂ ਕਰਦੇ ਵੀ ਇਹਦੇ ਇਹਦੇ ਇਹ ਕੀ ਇਹ ਸੇਫ ਹੈ ਜਗ੍ਹਾ ਬਣਾਉਣ ਦੇ ਲਈ।
ਹੂੰ ਹੂੰ ਕੀ ਤੁਹਾਨੂੰ ਲੱਗਦਾ ਕਿ ਉਹ ਜਿਹੜੀਆਂ ਬਿਲਡਿੰਗਾਂ ਜਾਂ ਜਿਹੜੇ ਉਹ ਘਰ ਹੈ ਜਾਂ ਜਿਹੜੀਆਂ ਉਹ ਪਾਰਕ ਹੈ, ਉਹ ਜਿਹੜੇ ਦਰਖਤ ਨੇ, ਰਿਵਰ ਨੂੰ ਇਹ ਲੱਗਿਆ ਕਿ ਇਹ ਮੇਰਾ ਰਸਤਾ ਹੈ, ਮੇਰੀ ਜਗ੍ਹਾ ਹੈ ਤੇ ਤੁਸੀਂ ਇਹਦੇ ਚ ਆਏ ਹੋ ਤੇ I will throw you out?
ਹਾਂ, ਇਨ ਅਦਰ ਵੇ ਤੁਸੀਂ ਤੁਸੀਂ ਇੱਕ ਇੱਕ ਭਾਵਨਾ ਦੇ ਤੌਰ ਦੇ ਉੱਤੇ ਇਹ ਕਿਹਾ ਜਾਂਦਾ, ਇੱਕ ਵਾਰੀ ਮੈਨੂੰ ਨਾ ਯਾਦ ਹੈ ਜਦੋਂ ਕਾਫੀ ਦੇਰ ਪਹਿਲਾਂ ਇੱਕ ਵਾਰੀ ਫਲੱਡ ਆਏ ਸੀਗੇ ਤਾਂ ਇੱਕ ਕੋਈ ਸੰਤ ਸੀਗੇ, ਕੋਈ ਮਹਾਤਮਾ ਸੀਗੇ, ਕੋਈ ਪਤਾ ਨਹੀਂ ਮੈਂ ਜਾਣਦਾ ਨਹੀਂ ਕੌਣ ਸੀਗੇ, ਤਾਂ ਉਹਨੇ ਕਿਹਾ ਵੀ ਬਹੁਤ ਵਧੀਆ ਗੱਲ ਕਹੀ ਸੀ, ਕਹਿੰਦੇ ਦੇਵੀ ਦੇਵਤਿਆਂ ਨੇ ਇੱਕ ਆਪਣੀ ਭਗਤੀ ਕਰਨ ਦੇ ਲਈ ਇੱਕ ਚੁਣੀ ਜਗ੍ਹਾ ਸ਼ਾਂਤ, ਅਸੀਂ ਉਹਨਾਂ ਨੂੰ ਸ਼ਾਪਿੰਗ ਮਾਲ ਬਣਾਤਾ, ਅਸੀਂ ਉਹਨਾਂ ਨੂੰ ਸ਼ਾਪਿੰਗ ਸੈਂਟਰ ਬਣਾ ਦਿੱਤਾ।
ਹੂੰ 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 ਜੀ। ਹੂੰ ਹੂੰ ਜੀ ਜੀ ਹੂੰ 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 ਠੀਕ ਹੈ ਠੀਕ ਹੈ। ਹੂੰ ਹੂੰ
ਇਹ ਜਿਹੜਾ ਆ ਇਹ ਕੁਦਰਤੀ ਕੁਦਰਤ ਜਿਹੜੀ ਆ ਫਿਰ ਆਪਣੀ ਕਿਸੇ ਵੇਲੇ ਰੁੱਖ ਦਿਖਾਲਦੀ ਆ।
ਪਰ ਜਿਹੜਾ ਹੁਣ ਅਸੀਂ ਕਹਿੰਦੇ ਨੇ ਕਿ ਨੇਚਰ ਦਾ ਕਰਸ ਹੈ ਜਾਂ ਨੇਚਰ ਸਾਨੂੰ ਸਜ਼ਾ ਦਿੰਦੀ ਹੈ, ਚਾਹੇ ਉਹ ਬੱਦਲ ਫਟਦਾ ਹੈ, ਚਾਹੇ ਉਹ ਤੁਸੀਂ ਐਨਵਾਇਰਮੈਂਟ ਦੀ ਗੱਲ ਕੀਤੀ ਕਿ ਅਸੀਂ ਮੈਨ ਮੇਡ, ਮੈਨ ਦਾ ਵੀ ਇਹਦੇ 'ਚ ਰੋਲ ਹੈ ਇਸ ਚੀਜ਼ 'ਚ, ਪਾਣੀ ਦਾ ਅਸੀਂ ਰਸਤੇ ਰੋਕੇ। ਹੁਣ ਹੁਣ ਤਾਂ ਉਹ ਬਣ ਗਿਆ ਜਾਂ ਉਹ ਪਾਣੀ ਨੇ ਉਹ ਨੁਕਸਾਨ ਕਰਤਾ ਹਨਾ, ਤੇ ਵਾਟ ਅਬਾਊਟ ਫਿਊਚਰ, ਜਿਹੜਾ ਹੁਣ ਅਜੇ ਇੱਕ ਹਫਤਾ ਹੋਰ ਹੈ, ਜਿਹੜਾ ਕਿ ਕਹਿੰਦੇ ਕਿ most dangerous period up to thirty first ਹੈ, ਹੋਰ ਮੀਂਹ ਆਏਗਾ।
ਇੱਕ
ਕੀ ਜੀ ਇਹ ਜਿਹੜੇ ਫਲੱਡ ਗੇਟ ਹੈ, ਮੈਂ ਉੱਥੇ ਹੀ ਆਉਂਗਾ ਕਿ ਡੈਮ ਦਾ ਇਹਦੇ ਚ ਡੈਮ ਨੂੰ ਬਚਾਉਣਾ ਕਿੰਨਾ ਕੁ ਇੰਪੋਰਟੈਂਟ ਤੁਸੀਂ ਸਮਝਦੇ ਹੋ ਕਿ ਜੇ ਡੈਮ ਛੱਡਦੇ ਤੇ ਪਾਣੀ ਆਉਂਦਾ, ਜੇ ਪਾਣੀ ਦਾ ਲੈਵਲ ਉਹ ਕੰਟਰੋਲ ਕਰਦੇ ਤੇ ਡੈਮ ਡੇਂਜਰ ਹੁੰਦਾ। ਸੋ ਜੇ ਪੌਂਗ ਡੈਮ ਲੈ ਲਓ ਜਾਂ ਬਿਆਸ ਡੈਮ ਜਾਂ ਭਾਖੜਾ ਡੈਮ, ਉਹ ਕਿਸ ਸਿਚੁਏਸ਼ਨ 'ਚ ਇਸ ਵੇਲੇ ਹੈਗੇ?
ਕੁਛ ਇੱਕ ਨਾ ਅਹ, ਸਾਡੇ ਆਫੀਸਰ ਜਿਹੜੇ ਬੱਚੇ ਬੈਠੇ ਆ, ਉਹਨਾਂ ਦੀ ਅਣਗਹਿਲੀ ਵੀ ਹੁੰਦੀ ਆ। ਮੈਂ ਅਠਾਸੀ ਦੇ ਫਲੱਡ ਵੀ ਦੇਖਿਆ।
ਹੂੰ ਹੂੰ
ਅਠਾਸੀ ਦੇ ਫਲੱਡ ਜਿਹੜੇ ਸੀਗੇ, ਅਸੀਂ ਦਸ ਫੁੱਟ ਦੀ ਕੰਧ ਆਉਂਦੀ ਸੀ ਪਾਣੀ ਦੀ।
ਹੂੰ ਠੀਕ ਹੈ।
ਕੀ ਉਹ ਆਫੀਸਰਸ ਨੂੰ ਉਦੋਂ ਨਹੀਂ ਸੀ ਪਤਾ ਵੀ ਪਿੱਛੇ ਕਿੰਨਾ ਇਕੱਠਾ ਹੋ ਰਿਹਾ ਪਾਣੀ ਜਾਂ ਅਗਲਾ ਵਾਰਨਿੰਗ ਕੀ ਆ ਵੈਦਰ ਦੀ?
ਹੂੰ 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 ਹੂੰ
ਉਹਨਾਂ ਨੂੰ ਵਾਰਨਿੰਗ ਦੇ ਉੱਤੇ ਮੈਂ ਮੈਨੂੰ ਜਿੱਦਾਂ ਲੱਗਦਾ ਉਹਨਾਂ ਨੂੰ ਆਪਣੀ ਜਿਹੜੀ ਵਾਰਨਿੰਗ ਹੈ ਉਹਦੇ ਉੱਤੇ ਭਰੋਸਾ ਨਹੀਂ ਹੁੰਦਾ, ਪ੍ਰੀ ਹੈਂਡ ਵਾਰਨਿੰਗ ਦੇ ਉੱਤੇ ਭਰੋਸਾ ਨਹੀਂ ਹੁੰਦਾ ਵੀ ਕਿੰਨਾ ਮੀਂਹ ਪੈਣਾ।
ਹੂੰ ਪ੍ਰੀ ਹੈਂਡ ਜਿਹੜੀ ਹੈ। ਹੂੰ ਹੂੰ ਹੂੰ
ਜਦੋਂ ਖੋਲਦੇ ਆ ਫਿਰ ਉਹ ਜਿਹੜੇ ਅੱਗੇ ਨੁਕਸਾਨ ਜਿਹੜਾ ਹੁੰਦਾ ਉਹਦੇ ਲਈ ਸਿਰਫ ਤਾਂ ਸਿਰਫ ਲਾਈਕ ਮੈਂ ਇੱਕ ਹੋਰ ਚ ਐਡ ਕਰਨੀ ਚਾਹੁੰਦਾ ਗੱਲ ਨੂੰ, ਹਮੇਸ਼ਾ ਹੀ ਕਿ ਇਹ ਗੱਲ ਅਕਸਰ ਕਹੀ ਜਾਂਦੀ ਆ ਵੀ ਪੰਜਾਬ ਦਾ ਪਾਣੀਆਂ ਤੇ ਹੱਕ ਕਿਉਂ ਆ?
ਹੂੰ ਹੂੰ ਜੀ ਹੂੰ ਹੂੰ
ਅੱਜ ਸ਼ਾਇਦ ਉਹਨਾਂ ਨੂੰ ਇਹ ਜਵਾਬ ਮਿਲ ਗਿਆ ਵੀ ਪੰਜਾਬ ਦਾ ਪਾਣੀਆਂ ਤੇ ਹੱਕ ਕਿਉਂ ਆ।
ਹੂੰ ਕਿਉਂ ਆ? ਯੈਸ ਯੈਸ ਹੂੰ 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 ਔਰ ਇਹ ਉਹਦੇ ਜਿਹੜਾ ਇਸ ਵੇਲੇ ਡੈਮੇਜ ਆ ਉਹ ਪੰਜਾਬ ਭੁਗਤ ਰਿਹਾ, ਰਾਈਟ?
ਮੈਨੂੰ ਜ਼ਿਆਦਾ ਐਕਸਪਲੇਨ ਕਰਨ ਦੀ ਲੋੜ ਨਹੀਂ ਆ, ਇੱਕ ਸਿੱਧਾ ਸਿੱਧਾ ਜਿਹੜਾ ਆ ਇਹ ਇੱਕ ਆਨਸਰ ਹੈ ਉਹਦਾ। ਪੰਜਾਬ, ਪੂਰਾ ਪੰਜਾਬ ਸਾਨੂੰ ਲਾਈਕ ਦੇਖ ਕੇ, ਲੋਕਾਂ ਦੇ ਹਾਲਾਤ ਦੇਖ ਕੇ ਸਾਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ।
ਹੂੰ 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 ਅੱਛਾ, ਇੱਕ ਇਹਦੇ ਚ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਐਨ ਆਰ ਆਈ ਜਿਹੜੇ ਨੇ ਉਹ ਵੀ ਅਸੀਂ ਪ੍ਰੋਗਰਾਮ ਦੇ ਐਂਡ ਤੇ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ, ਜਿਹੜੇ ਐਨ ਆਰ ਆਈਜ਼ ਆਪਣੇ ਆਪਣੇ ਪਿੰਡਾਂ 'ਚ ਨੇ ਜੁੜੇ ਹੋਏ ਨੇ, ਵੀ ਉਹ ਕਿੱਦਾਂ ਮਦਦ ਕਰ ਸਕਦੇ ਨੇ। ਲੇਕਿਨ ਉਸ ਤੋਂ ਪਹਿਲਾਂ ਤੁਸੀਂ ਗੱਲ ਕੀਤੀ ਕਿ ਡੈਮੇਜ ਦੀ, ਜਿਵੇਂ ਧੁੱਸੀ ਬੰਨ ਟੁੱਟ ਗਿਆ ਜਾਂ ਜਿਹੜਾ ਇੱਕ ਉੱਥੇ ਵੈਸ਼ਨੋ ਦੇਵੀ ਦੇ ਵੀ ਇੱਕ ਬੜੀ ਅਨਫੋਰਚੂਨੇਟ ਖਬਰ ਆਈ ਹੈ ਕਿ ਭਗਤ ਜਿਹੜੇ ਸੀਗੇ ਮਾਂ ਦੇ ਦਰਸ਼ਨਾਂ ਲਈ ਜਾ ਰਹੇ ਸੀ ਤੇ ਇੱਕ ਲੈਂਡਸਲਾਈਡ ਹੋਈ, ਸੋ ਬੱਤੀ ਬੰਦਿਆਂ ਦੀ ਉੱਥੇ ਵੀ ਜਿਹੜੇ ਹੈ ਜੀ ਡੈਥ ਹੋਈ ਹੈ।
ਡੈਥ ਹੋਈ ਆ, ਹਾਂਜੀ ਹਾਂ।
ਸੋ ਅਸੀਂ ਟੀਮ ਵੱਲੋਂ ਉਹਨਾਂ ਨਾਲ ਪਰਿਵਾਰਾਂ ਨਾਲ ਵੀ ਜਿਹੜਾ ਹੈ ਕੰਡੋਲੈਂਸਿਸ ਪੇਸ਼ ਕਰਦੇ ਹਾਂ। ਉੱਥੇ ਹੁਣ ਸੇਫਟੀ ਫੈਕਟਰ ਵੀ ਆ ਗਿਆ, ਉਹ ਯਾਤਰਾ ਬੰਦ ਕਰ ਦਿੱਤੀ ਗਈ। ਲੈਂਡਸਲਾਈਡ ਜਾਂ ਹੋਣੀ ਜਾਂ ਜਿਹੜੀ ਉਹ ਜਿਹੜੀ ਇੱਕ ਰਸਤਾ ਬਣਿਆ ਹੋਇਆ ਜਾਂ ਜਿਹੜੀ ਯਾਤਰਾ, ਉਹ ਤਾਂ ਤੁਹਾਨੂੰ ਪਤਾ ਲੱਖਾਂ ਬੰਦੇ ਜਾਂਦੇ ਆ, ਉਹਦੀ ਪ੍ਰੋਟੈਕਸ਼ਨ ਲਈ ਤੁਸੀਂ ਕੀ ਸੋਚਦੇ ਹੋ ਕਿ ਦੁਬਾਰਾ ਇਹੋ ਜਿਹੀ ਨਾ ਹੋਵੇ? What should be done?
ਇਹਨੂੰ ਆਪਾਂ ਐਕਚੁਅਲ ਦੇ ਵਿੱਚ ਸਾਡੀ ਜਿਹੜੀਆਂ ਸਰਕਾਰਾਂ ਆ ਨਾ, ਕੁਝ ਚੀਜ਼ਾਂ ਦੇ ਉੱਤੇ ਮੈਂ ਮੈਂ ਅਲੱਗ-ਅਲੱਗ ਦੋ ਵਿਸ਼ੇ ਲਵਾਂਗਾ ਵੀ ਕਿੱਥੇ ਸਰਕਾਰਾਂ ਦੀ ਗਲਤੀ ਆ, ਕਿੱਥੇ ਸਾਡੀ ਗਲਤੀ ਆ, ਲੋਕਾਂ ਦੀ ਆਮ ਪਬਲਿਕ ਦੀ ਗਲਤੀ ਆ।
ਹੂੰ ਜੀ ਹੂੰ ਜੀ
ਪ੍ਰਸ਼ਾਸਨ ਇਸ ਵੇਲੇ ਨੋ ਡਾਊਟ ਤੇ ਪੂਰੇ ਜ਼ੋਰ ਨਾਲ ਲੱਗਾ ਆ, ਪਰ ਕੁਝ ਇਸ ਵੇਲੇ ਲਾਈਕ ਜਦੋਂ ਕਹਿੰਦੇ ਇੱਕ ਪੰਜਾਬੀ ਚ ਅਖਾਣ ਪਾਉਂਦੇ ਨੇ, ਕਹਿੰਦੇ ਈਦੋਂ ਬਾਅਦ ਤੰਬਾ ਫੂਕਣ ਦਾ ਕੋਈ ਫਾਇਦਾ ਨਹੀਂ।
ਜੀ ਜੀ ਹੂੰ ਹੂੰ ਹੂੰ
ਹੁਣ ਨੱਠ ਭੱਜ ਕਰਨ ਦਾ ਇੰਨਾ ਫਾਇਦਾ ਨਹੀਂ ਆ, ਹੁਣ ਸਿਰ ਤੇ ਆ ਗਈ ਆ।
ਹੁਣ ਸਿਰ ਤੇ ਆ ਗਈ ਮੁਸੀਬਤ।
ਹੁਣ ਸਿਰਫ ਉਹਨਾਂ ਲੜਨਾ ਮੁਸੀਬਤ ਨਾਲ ਐਂਡ ਉਹਦੇ ਆਫਟਰ ਇਫੈਕਟ ਜਿਹੜੇ ਆ, ਅੱਜ ਇੱਕ ਹਫ਼ਤੇ ਤੱਕ ਮੀਂਹ ਦੱਸਿਆ ਵੀ ਇੱਕ ਹਫ਼ਤੇ ਤੱਕ ਜਿਹੜੀ ਬਾਰਿਸ਼ ਆ ਉਹ ਸ਼ਾਇਦ ਬੰਦ ਹੋ ਜਵੇ, ਪਰ ਉਹਦੇ ਆਫਟਰ ਇਫੈਕਟ ਜਿਹੜੇ ਆ ਉਹ ਬਹੁਤ ਜ਼ਿਆਦਾ ਰਹਿਣਗੇ।
ਹੂੰ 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 ਓਕੇ ਹੂੰ ਰਹਿਣਗੇ ਰਹਿਣਗੇ ਜੀ, ਰਹਿਣਗੇ।
ਨੰਬਰ ਦੋ, ਤੁਸੀਂ ਸਭ ਤੋਂ ਪਹਿਲਾਂ ਕੁਐਸਚਨ ਕੀਤਾ ਸੀਗਾ ਲੈਂਡ ਸਲਾਈਡਿੰਗ।
ਹੂੰ ਯੈਸ।
ਸਾਡੀ ਟੈਕਨੋਲੋਜੀ ਇੰਨੀ ਐਡਵਾਂਸ ਹੋ ਚੁੱਕੀ ਆ ਜਿੱਥੇ ਅਸੀਂ ਦੱਸ ਸਕਦੇ ਹਾਂ ਵੀ ਕੀ ਇਹ ਲੈਂਡਸਲਾਈਡਿੰਗ ਕਦੀ ਹੋਊਗੀ ਜਾਂ ਨਹੀਂ ਹੋਊਗੀ।
ਹੂੰ ਹੂੰ ਉਹਦੇ 'ਚ ਵੀ ਟਰੀਜ਼ ਦਾ ਰੋਲ, ਤੁਸੀਂ ਗੱਲ ਕੀਤੀ ਕਿ ਜਿਹੜੇ ਟਰੀਜ਼ ਕੱਟ ਲਏ ਤੇ
ਹਾਂਜੀ, ਟਰੀ ਜਿਹੜੇ ਜ- ਜਦੋਂ ਨਾ ਅਸੀਂ ਉੱਪਰ ਜਿਹੜੇ ਜਿਹੜੇ ਪਹਾੜ ਹੈ, ਅਸੀਂ ਅਸੀਂ ਸਾਡੇ ਸਾਡੇ ਜਾਣੀ ਕਿ ਸਾਡੇ ਪਿੰਡਾਂ ਤੋਂ ਆਪਣੇ, ਰਾਈਟ, ਵੀਹ ਕਿਲੋਮੀਟਰ ਤੋਂ ਪਹਾੜ ਸ਼ੁਰੂ ਹੋ ਜਾਂਦੇ ਆ, ਰਾਈਟ।
ਕਿਉਂਕਿ ਮਿੱਟੀ ਦੇ ਪਹਾੜ ਹੈ ਜੀ। ਹੂੰ ਜੀ ਹੂੰ ਬਿਲਕੁਲ।
ਉਹ ਜਿਹੜੇ ਸਭ ਤੋਂ ਵੱਡਾ ਉਹਦਾ ਕਾਰਨ ਹੈ ਜਦੋਂ ਟਰੀ ਜਿਹੜੇ ਆ ਜੜ੍ਹਾਂ ਦੇ ਨਾਲ ਉਹ ਜਿਹੜਾ ਬੱਝਾ ਹੁੰਦਾ, ਰਾਈਟ, ਅਸੀਂ ਤਾਂ ਉੱਥੋਂ ਤੱਕ ਪਹੁੰਚ ਜਾਂਦੇ ਆ ਵੀ ਜਿੱਥੇ ਤੇ ਸਾਡਾ ਹੱਥ ਪਹੁੰਚਦਾ ਅਸੀਂ ਵੱਢ ਲਈਏ।
ਹੂੰ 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 ਮਤਲਬ ਮਿੱਟੀ ਪੋਲੀ ਹੋ ਗਈ, that was the reason.
ਮਿੱਟੀ ਉਹਦੇ ਮਿੱਟੀ ਰੁਕਣ ਦਾ ਕੋਈ ਹੋਰ ਰਿਹਾ ਹੀ ਨਹੀਂ ਆ। ਟਰੀ ਦੇ ਨਾਲ ਮਿੱਟੀ ਰੁਕਦੀ ਆ, ਜੜ੍ਹਾਂ ਜਿਹੜੀਆਂ ਰੁਕਦੀਆਂ ਉਹਦੀਆਂ, ਅਸੀਂ ਉਹਨਾਂ ਨੂੰ ਕੱਟੀ ਜਾਂਦੇ ਆ, ਚਾਹੇ ਉਹ ਚੋਰੀ ਕੱਟ ਰਿਹਾ ਕੋਈ, ਚਾਹੇ ਉਹ ਜਾਣ ਕੇ ਕੱਟ ਰਿਹਾ, ਉਹਦੇ ਤੇ ਲਾ ਕੁਛ ਨਹੀਂ ਰਿਹਾ।
ਠੀਕ ਹੈ, ਉਹ ਰੋਕਦੀਆਂ, ਠੀਕ ਹੈ, ਉੱਥੇ ਸਿੱਧਾ ਹੀ ਥੱਲੇ ਆ ਗਏ। ਹੂੰ ਯੈਸ, ਠੀਕ ਹੈ।
ਜਦ ਕਿ ਸਾਨੂੰ ਜਿੰਨੇ ਵੱਧ ਤੋਂ ਵੱਧ ਜਿਹੜੇ ਇਹੋ ਜਿਹੇ ਜਿਹੜੇ ਇਹੋ ਜਿਹੇ ਏਰੀਏ ਆ ਜਿਹਦੇ ਨਾਲ ਨਾਲ ਰੋਡ ਜਾਂਦੀ ਆ, ਉੱਥੇ ਤਾਂ ਵੱਧ ਤੋਂ ਵੱਧ ਦਰਖਤ ਹੋਣੇ ਜ਼ਰੂਰੀ ਆ ਤਾਂ ਕਿ ਉਹਨੂੰ ਉਹ ਗ੍ਰਿਪ ਕਰਕੇ ਰੱਖਣ।
ਹੂੰ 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 ਠੀਕ ਹੈ, ਗ੍ਰਿਪ ਕਰਕੇ ਰੱਖਣ। ਸੋ ਇਹ ਇੱਕ ਬੜਾ ਵਧੀਆ ਸੁਝਾਅ ਹੈ ਜੀ।
ਇਹ ਬਹੁਤ ਵੱਡਾ ਵੱਡਾ ਫੈਕਟਰ ਆ ਇਹ ਵੀ ਉਹ ਗ੍ਰਿਪਿੰਗ ਦੇ ਲਈ ਹੈ ਹੀ ਕੱਖ ਨਹੀਂ।
ਜੀ ਹੂੰ ਹੂੰ ਜਿਹੜਾ ਹੁਣ ਮੈਦਾਨ 'ਚ ਪਾਣੀ ਆ ਗਿਆ, ਇਹ ਤਾਂ ਆਫਟਰ ਇਫੈਕਟ ਹੋ ਗਏ ਕਿ ਜਿਹੜੇ ਈਵਨ ਧੁੱਸੀ ਬੰਨ ਤੇ ਵੀ ਇਹਨਾਂ ਨੂੰ ਭਰੋਸਾ ਨਹੀਂ ਰਿਹਾ, ਉਹ ਵੀ ਟੁੱਟ ਗਿਆ। ਮਟੀਰੀਅਲ ਦਾ ਕਿੰਨਾ ਕੁ ਰੋਲ ਹੈ ਇਹਦੇ 'ਚ ਕਿ ਜਦੋਂ ਪਾਣੀ ਇੱਕ ਤਾਕਤਵਰ ਹੈ, ਪਾਣੀ ਦਾ ਇੱਕ ਤੱਤ ਜਿਹੜਾ ਉਹ ਪੂਰੀ ਫੋਰਸ ਨਾਲ ਆਉਂਦਾ, ਕੀ ਸਾਡਾ ਮਟੀਰੀਅਲ ਤੇ ਰਿਸਰਚ ਦੀ ਜ਼ਰੂਰਤ ਹੈ ਡਾਕਟਰ ਸਾਹਿਬ?
ਸਭ ਤੋਂ ਪਹਿਲਾਂ ਤਾਂ ਸਾਡੀਆਂ ਸਰਕਾਰਾਂ ਜਿਹੜੀਆਂ ਆ ਉਹਨਾਂ ਨੂੰ ਖੁਦ ਸੋਚਣਾ ਚਾਹੀਦਾ ਵੀ ਅਸੀਂ ਲਾਸਟ ਟਾਈਮ ਕਦੋਂ ਦਰਿਆ ਸਾਫ਼ ਕਰਾਏ ਸੀ, ਕਦੋਂ ਬੰਨ ਬੰਨ ਜਿਹੜੇ ਉਹਨਾਂ ਦੀ ਮੁਰੰਮਤ ਕਰਾਈ ਸੀ, ਜਾਂ ਜਿਹੜੀ ਇਹਨੂੰ ਇਹਨੂੰ ਪ੍ਰੋਪਰਲੀ ਜਿਹੜੇ ਜਿੰਨੇ ਵੀ ਛੋਟੇ ਜਿਹੜੇ ਚੋਅ ਆ, ਇੱਕ ਤਾਂ ਦਰਿਆ ਹੋਇਆ ਵੱਡੇ ਵੱਡੇ ਦਰਿਆ ਸਾਫ਼ ਨਹੀਂ ਕਰ ਰਿਹਾ ਕੋਈ ਵੀ, ਜਿਹੜੇ ਛੋਟੇ ਦਰਿਆ ਹੈਗੇ ਆ ਉਹਨਾਂ ਦੇ ਵਿੱਚ ਇੰਨਾ ਕੁ ਰੋਕਾਂ ਲੱਗ ਗਈਆਂ
ਹੂੰ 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 ਡੀਸਿਲਟਿੰਗ ਆਫ ਰਿਵਰਸ ਜੀ। ਹੂੰ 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 ਠੀਕ ਹੈ, ਹਾਰਡ ਹੁੰਦੇ, ਹਾਰਡ ਹੈ ਜੀ। ਹੂੰ ਹੂੰ ਹੂੰ
ਜਾਣੀ ਕਿ ਐਂਡ ਤਾਈਂ ਪਾਣੀ ਜਿਹੜਾ ਪਹੁੰਚਦਾ ਪਹੁੰਚਦਾ ਸਾਰਾ ਖਿਲਰ ਜਾਂਦਾ।
ਤੁਸੀਂ ਗੱਲ ਕੀਤੀ ਸੀ ਇਰੀਗੇਸ਼ਨ ਡਿਪਾਰਟਮੈਂਟ ਦੇ ਬੇਲਦਾਰਾਂ ਦੀ ਔਰ ਪੋਸਟਾਂ ਖਤਮ ਹੋਣ ਦੀ, ਨਹਿਰਾਂ ਹੁੰਦੀਆਂ ਸੀ, ਕਿ ਜਿਹੜੀ ਉਹ ਬੇਲਦਾਰ ਦੀ ਪੋਸਟ ਹਟਾਣੀ ਜਾਂ ਇਰੀਗੇਸ਼ਨ ਡਿਪਾਰਟਮੈਂਟ ਦਾ ਅਪਡੇਟ ਨਾ ਹੋਣਾ ਜਾਂ ਚੋਆਂ ਦੀ ਜਿਹੜੀ ਇੱਕ ਜਿਹਨੂੰ ਆਪਾਂ ਨਿਸ਼ਾਨਦੇਹੀ ਕਹਿ ਦਿੰਦੇ ਆ ਕਿ ਚੋ ਕਾਗਜ਼ਾਂ 'ਚ ਹੀ ਗਾਇਬ ਹੋ ਗਏ, ਉਹ ਵੀ ਇੱਕ ਰੀਜ਼ਨ ਹੈ।
ਹਾਂ, ਜਿਹੜੇ ਨਹਿਰਾਂ ਹੁੰਦੀਆਂ ਸੀਆਂ, ਹਾਂਜੀ, ਇੱਕ ਇਹ ਪੋਸਟਾਂ ਜਿਹੜੀਆਂ ਖਤਮ ਕਰਨੀਆਂ, ਮਤਲਬ ਆਪਣੇ ਜਿਹੜੇ ਜਿਹੜੇ ਇਹ ਜਿਹੜੇ ਹੜ੍ਹਾਂ ਨੂੰ ਸੱਦਾ ਦੇਣਾ, ਪੈੜਾਂ ਤੇ ਕੁਲਾੜੀ ਮਾਰਨੀ, ਹੜ੍ਹਾਂ ਨੂੰ ਸੱਦਾ ਦੇਣਾ ਆ।
ਹੂੰ ਪੈਰਾਂ ਤੇ ਕੁਲਾੜੀ ਕੁਲਾੜੀ ਮਾਰਨੀ।
ਅੱਜ ਅਸੀਂ ਜੋ ਭੁਗਤ ਰਹੇ ਹਾਂ
ਹੂੰ ਹੂੰ ਉਹਦਾ ਇੱਕ ਰੀਜ਼ਨ ਆ।
ਉਹ ਰੀਜ਼ਨ ਹੈ। ਇੱਕ ਹੋਰ ਦੇਖੋ, ਸ਼ਹਿਰਾਂ ਦੇ ਵਿੱਚ ਆ ਜਾਓ, ਇਹ ਤਾਂ ਪਿੰਡਾਂ ਦੀ ਗੱਲ ਹੋ ਗਈ, ਪਿੰਡਾਂ ਵਾਲਿਆਂ ਨੇ ਲੇਕਿਨ ਉਹਨਾਂ ਨੂੰ ਲਾਈਕ ਜੋ ਕੂੜਾ, ਜੋ ਅਸੀਂ ਜਿਹੜਾ ਸਾਡਾ ਪਿੰਡ ਦੀ ਸੀਵਰੇਜ ਹੈ, ਜੇ ਸਾਡੇ ਕੋਲ ਚੋ ਲੰਘ ਲਿਆ, ਸੀਵਰੇਜ ਕਿੱਥੇ ਵਗਦਾ ਉਹਦੀ ਚੋਚ, ਉਹ ਬੈਕ ਚਲੇ ਫਾਇਰ ਕਰਦਾ, ਸਾਰਾ ਪਿੰਡ ਭਰ ਜਾਂਦਾ, ਰਾਈਟ।
ਹੂੰ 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 ਜੀ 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 ਹੂੰ
ਫਿਰ ਕੂੜੇ ਦੇ ਢੇਰ ਕਿਤੇ, ਅੱਛਾ ਜੀ ਪਿੰਡ ਦੇ ਵਿੱਚ ਕਿਤੇ ਜਗ੍ਹਾ ਹੈ ਨਹੀਂ ਗੀ ਜੀ ਕੂੜਾ ਸੁੱਟਣ ਨੂੰ, ਅਸੀਂ ਚੋਅ ਦੇ ਵਿੱਚ ਲਿਜਾ ਕੇ ਕੂੜਾ ਸੁੱਟ ਦਿਓ।
ਹੂੰ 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 ਹੁਣ ਜਿਹੜਾ ਜਲੰਧਰ ਹੈ, ਜੇ ਆਪਾਂ ਗੱਲ ਕਰੀਏ, ਇੱਥੇ ਵੀ ਦੱਸ ਦਿੰਦੇ ਹਾਂ ਜੀ ਕਿ ਪੰਜ ਜ਼ਿਲ੍ਹਿਆਂ 'ਚ ਰੈੱਡ ਅਲਰਟ ਹੈ ਇਸ ਵੇਲੇ।
ਔਰ ਅੱਠ ਜ਼ਿਲ੍ਹਿਆਂ 'ਚ ਜਿਹੜਾ ਔਰੇਂਜ ਅਲਰਟ ਹੈ ਡਾਕਟਰ ਸਾਹਿਬ, ਸੋ ਟੋਟਲ ਇੱਕੀ ਜ਼ਿਲ੍ਹੇ ਆ ਪੰਜਾਬ ਦੇ, ਸੋ ਆਲਮੋਸਟ ਸਮਝ ਲਓ ਸੱਤਰ ਪਰਸੈਂਟ ਸਟੇਟ ਜਿਹੜੀ ਆ ਉਹ ਅਲਰਟ ਤੇ ਹੈ।
ਅਲਰਟ ਤੇ ਆ।
ਤੇ ਉਹਦੇ 'ਚ ਜਿਹੜੇ ਮੇਨ ਹੈ ਜੀ ਗੁਰਦਾਸਪੁਰ, ਜਲੰਧਰ ਤੇ ਪਠਾਨਕੋਟ ਤੇ ਕਪੂਰਥਲਾ ਤੇ ਫਗਵਾੜਾ, I think belt ਥੋੜੀ ਜੀ ਸੇਫ ਹੈ।
ਕਪੂਰਥਲਾ, ਫਗਵਾੜਾ ਫਗਵਾੜਾ ਇਟਸੈਲਫ ਸ਼ਹਿਰ ਜਿਹੜਾ ਆ ਉਹ ਸੇਫ ਹੈ, ਪਰ ਫਗਵਾੜੇ ਦੇ ਨਾਲ ਹੀ ਜਿਹੜੇ ਇਲਾਕੇ ਹੈਗੇ ਆ ਉਹ ਇੰਨਾ ਇੰਨਾ ਬੈਡ ਨਹੀਂ ਆ, ਇੰਨਾ ਬੈਡ ਨਹੀਂ ਆ।
ਹੂੰ ਹੂੰ ਰੂਰਲ ਏਰੀਆ ਜਿਹੜਾ ਇੰਨਾ ਨਹੀਂਗਾ। ਤੇ ਜਲ- ਜਲੰਧਰ ਦਿਖਾ ਰਹੇ ਸੀ ਕਿ ਜਲੰਧਰ 'ਚ ਮੈਂ ਵਿਊਅਰਸ ਨੂੰ ਦੱਸ ਦਿਆਂ ਜੀ ਕਿ ਸਾਰਾ ਜਲੰਧਰ ਪਾਣੀ 'ਚ ਹੈ, ਜਲ ਅੰਦਰ ਬਣ ਚੁੱਕਿਆ ਹੋਇਆ। ਸੋ ਉਹ ਉਹਦੀ ਸਿਚੁਏਸ਼ਨ ਜਿਹੜੀ ਹੈ ਹਜੇ ਅਸੀਂ ਨਹੀਂ ਕਹਿ ਸਕਦੇ ਕਿ ਉਹ ਕਦੋਂ ਰਿਕਵਰ ਹੋਏਗੀ, ਮੇਬੀ ਆਫਟਰ ਥਰਟੀ ਫਸਟ। ਸੋ ਇਹਦੇ ਤੇ ਵੀ ਨਜ਼ਰਸਾਨੀ ਅਸੀਂ ਕਰਾਂਗੇ। ਲੇਕਿਨ ਤੁਸੀਂ ਹੁਣ ਜਿਹੜੇ ਕਿ ਦੋ ਤਿੰਨ ਗੱਲਾਂ ਕੀਤੀਆਂ ਕਿ ਇੱਕ ਤਾਂ ਦਰਖਤ ਲਗਾਓ ਜੀ, ਔਰ ਇਹ ਪੰਜਾਬ ਦੀ ਜਨਤਾ ਨੇ ਫੈਸਲਾ ਕਰਨਾ, ਸੋਚਣਾ ਕਿ ਉਹਨਾਂ ਨੇ ਅਠਾਸੀ ਤੋਂ ਬਾਅਦ ਦੁਬਾਰਾ ਫਲੱਡ ਦੁਬਾਰਾ ਦੇਖਣਾ ਚਾਹੁੰਦੇ ਜਾਂ ਪ੍ਰੋਟੈਕਸ਼ਨ ਵੀ ਕਰਨਾ ਚਾਹੁੰਦੇ। ਕਿ ਡੀਸਿਲਟਿੰਗ ਆਫ ਰਿਵਰ ਦੀ ਤੁਸੀਂ ਗੱਲ ਕੀਤੀ, ਚੋਜ਼ ਦੀ, ਸੌਰੀ, ਨਹਿਰਾਂ ਦੀ ਗੱਲ ਕੀਤੀ, ਬੇਲਦਾਰ ਅਸਾਮੀਆਂ ਤੇ ਦੁਬਾਰਾ ਨਜ਼ਰਸਾਨੀ ਕਰਨ ਦੀ ਗੱਲ ਕੀਤੀ ਕਿ ਪੀਪਲ ਇੰਨੀ ਬੇਰੁਜ਼ਗਾਰੀ ਹੈ, ਔਰ I think government will think on this subject ਕਿ ਉਹ ਜਿਹੜੀਆਂ ਅਸਾਮੀਆਂ ਉਹਨਾਂ ਨੂੰ ਜੇ ਪੋਸੀਬਲ ਹੈ ਤਾਂ ਦੁਬਾਰਾ ਮਤਲਬ ਰੀਇਸ਼ੂ ਕੀਤਾ ਜਾਵੇ, ਰੀਹਾਇਰਿੰਗ ਕੀਤੀ ਜਾਵੇ। ਹੋਰ ਕੋਈ ਸੁਝਾਅ ਜਿਹੜਾ ਤੁਸੀਂ ਅੱਜ ਦੇ ਚ, ਜਿਵੇਂ ਆਪਾਂ ਗੱਲ ਕੀਤੀ ਐਨ ਆਰ ਆਈਜ਼ the, N R eyes ਕੀ ਕਰ ਸਕਦੇ ਆ ਜੀ?
ਐਨ ਆਰ ਆਈਜ਼ ਇਸ ਵੇਲੇ ਆਪਣੇ ਆਪਣੇ ਇਲਾਕੇ ਦੇ ਵਿੱਚ ਰਾਈਟ ਬੰਦੇ ਲੱਭ ਕੇ, ਇਹ ਬਹੁਤ ਜ਼ਰੂਰੀ ਆ, ਜਿਹੜੇ ਰਾਈਟ ਪਰਸਨ ਲੱਭ ਕੇ ਉਹਨਾਂ ਲੋਕਾਂ ਦੀ ਜਿਹੜੇ ਇਸ ਵੇਲੇ ਘਰਾਂ ਤੋਂ ਬੇਘਰ ਹੋ ਚੁੱਕੇ ਆ, ਉਹਨਾਂ ਦੀ ਹੈਲਪ ਕਰੋ।
ਜੀ ਹੂੰ ਹੂੰ ਜੀ ਹੂੰ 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 ਹੂੰ
ਮੈਂ ਇੱਕ ਇਹਦੇ ਤੇ ਐਡੀਟੋਰੀਅਲ ਵੀ ਥੋੜਾ ਲਿਖਿਆ ਸੀਗਾ, ਪਰ ਉਹਦੇ ਵਿੱਚ ਮੈਨੂੰ ਇੱਕ ਦੋ ਬੰਦਿਆਂ ਨੇ ਕਿਹਾ ਗਵਰਨਮੈਂਟ ਕੀ ਕਰਦੀ, ਟੈਕਸ ਕਿਉਂ ਦਿੰਦੇ ਆ?
ਜੀ ਜੀ। ਹੂੰ
ਇਸ ਵੇਲੇ ਇਹ ਸੋਚਣ ਦੀ ਜ਼ਰੂਰਤ ਨਹੀਂ ਆ ਗਵਰਨਮੈਂਟ ਕੀ ਕਰ ਰਹੀ ਆ। ਇਸ ਵੇਲੇ ਸਾਨੂੰ ਆਪਣੇ ਜਿਹੜੇ ਨਾਲ ਦੇ ਆ ਉਹਨਾਂ ਨੂੰ ਬਚਾਉਣ ਦੀ ਜ਼ਰੂਰਤ ਹੈ।
ਹੂੰ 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 ਹੂੰ
ਅਸੀਂ ਲਾਈਕ ਨੋ ਦੂਜਾ ਜਿਹੜਾ ਆ, ਜਿੱਥੇ ਜਿੰਨੇ ਸਾਡੇ ਮੰਤਰੀ ਆ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਆ ਜਾਂ ਮੰਤਰੀ ਆ, ਇੱਕ ਐਡਮਿਨਿਸਟ੍ਰੇਸ਼ਨ ਜਿਹੜੀ ਆ, ਉਹਨਾਂ ਨੂੰ ਇੱਕ ਥੋੜ੍ਹਾ ਜਿਹਾ ਜ਼ਰੂਰ ਇਸ ਚੀਜ਼ ਤੋਂ ਸੋਚਣਾ ਚਾਹੀਦਾ, ਜਦੋਂ ਉਹ ਜਾਂਦੇ ਆ ਜਿਹੜੇ ਸੇਵਾ ਕਰ ਰਹੇ ਬੰਦੇ ਆ ਉਹਨਾਂ ਨੂੰ ਰੋਕ ਦਿੱਤਾ ਜਾਂਦਾ, ਇੱਕ ਸਾਈਡ ਤੇ ਕਰ ਦਿੱਤਾ ਜਾਂਦਾ।
ਜਾਂ ਐਡਮਿਨਿਸਟ੍ਰੇਸ਼ਨ ਹੈ। ਹੂੰ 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 ਹੂੰ
ਇਸ ਦੇ ਨਾਲ ਨਾ ਫਰਕ ਨਹੀਂ ਕਿਸੇ ਨੂੰ ਵੀ ਕੁਝ ਵੀ ਪੈਂਦਾ ਇੰਨਾ, ਜੇ ਜੇ ਦਸ ਮਿੰਟ ਦੇ ਲਈ ਰੁਕ ਗਿਆ ਤਾਂ ਕੋਈ ਬਾਤ ਨਹੀਂ, ਪਰ ਉਹਨਾਂ ਦੀ ਜਿਹੜੀ ਭਾਵਨਾ ਆ ਉਹਨੂੰ ਫਰਕ ਪੈ ਰਿਹਾ ਵੀ ਅਸੀਂ ਤਾਂ ਸੇਵਾ ਕਰ ਰਹੇ ਹਾਂ।
ਹੂੰ ਜੀ ਜੀ
ਉਹਨਾਂ ਦੀ ਜਿਹੜੀ ਭਾਵਨਾ ਨੂੰ ਸੋਚਦੇ ਹੋਏ ਇਹਨਾਂ ਲੋਕਾਂ ਨੂੰ ਬੰਦ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਇਹੋ ਜਿਹੇ ਮੌਕੇ ਦੇ ਉੱਤੇ ਤੁਹਾਨੂੰ ਕੋਈ ਖਤਰਾ ਨਹੀਂ ਹੋ ਸਕਦਾ। ਤੁਸੀਂ ਕੋਈ ਇੰਨਾ ਵੱਡੇ ਜਲੌ ਦਿਖਾਲ ਕੇ ਤੁਸੀਂ ਵੱਡੇ ਨਹੀਂ ਬਣਨਾ ਇੱਥੇ, ਅਸੀਂ ਸਾਰਿਆਂ ਨੇ ਰਲ ਮਿਲ ਕੇ ਕੰਮ ਕਰਨਾ।
ਹੂੰ ਹੂੰ ਜੀ ਹੂੰ ਹੂੰ
ਦੂਜਾ ਨੰਬਰ, ਜਦੋਂ ਅਸੀਂ ਮੈਂ ਥੋੜੀ ਸ਼ਹਿਰਾਂ ਦੀ ਟੱਚ ਕਰਨ ਲੱਗਿਆ, ਜਦੋਂ ਮੈਂ ਅਸੀਂ ਫਗਵਾੜੇ ਦੇ ਵਿੱਚ ਅਸੀਂ ਆਪਣੀ ਟੀਮ ਭੇਜ ਕੇ ਅਸੀਂ ਇੱਕ ਦੋ ਵੀਡੀਓ ਵੀ ਪਾਈਆਂ ਫਗਵਾੜੇ ਦੀਆਂ, ਹਨਾ, ਨੱਬੇ ਪਰਸੈਂਟ ਲੋਕਾਂ ਨੇ ਇਹ ਕਿਹਾ ਵੀ ਇਹਦੇ ਜ਼ਿੰਮੇਵਾਰ ਅਸੀਂ ਖੁਦ ਆ।
ਹਾਂਜੀ। ਜੀ ਹੂੰ ਹੂੰ ਅੱਛਾ, ਇੱਕ ਦੇ ਚ ਥੋੜਾ ਜਿਹਾ ਤੁਸੀਂ ਆਪਣਾ ਰੇਡੀਓ ਦਾ ਹੀ ਹਵਾਲਾ ਦੇ ਰਹੇ ਹੋ ਕਿ ਰੇਡੀਓ ਤੇ ਜਿਹੜਾ ਕੋਈ ਮੈਸੇਜ ਆਉਂਦਾ ਜਾਂ ਰੇਡੀਓ ਤੇ ਉਹ ਕਿੱਦਾਂ ਜੁੜ ਸਕਦੇ ਨੇ ਜਿਹੜੇ ਲੋਕ ਜੁੜਨਾ ਚਾਹੁੰਦੇ ਨੇ, ਇਹ ਵੀ ਥੋੜਾ ਜਿਹਾ।
ਸਾਡਾ ਜਿਹੜਾ ਫਗਵਾੜੇ ਦਾ ਰੇਡੀਓ ਹੈਗਾ ਅਠਾਸੀ ਪੁਆਇੰਟ ਚਾਰ ਐਫ ਐਮ ਜਿਹੜਾ ਆ, ਸਾਡੀ ਐਪ ਹੈ ਜਿੱਥੋਂ ਮਰਜ਼ੀ ਤੁਸੀਂ ਡਾਊਨਲੋਡ ਕਰਕੇ ਜੁੜ ਸਕਦੇ ਆ।
ਜੀ।
ਉੱਥੇ ਅਸੀਂ ਐਫ ਐਮ ਦੇ ਉੱਤੇ ਚਲਾਉਂਦੇ ਆ।
ਜੀ
ਉਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਤੁਹਾਨੂੰ ਜਿੰਨਾ ਵੀ ਅਪਡੇਟ ਦੇ ਸਕਦੇ ਹਾਂ ਫਲੱਡ ਦੇ ਬਾਰੇ ਚ ਦਈਏ, ਪਰ ਹਰੇਕ ਦੀਆਂ ਕੁਝ ਲਿਮਿਟ ਹੁੰਦੀਆਂ।
ਜੀ। ਹੂੰ ਹੂੰ ਜੀ ਜੀ
ਅਸੀਂ ਜੇ ਚਾਹੁੰਦੇ ਹਾਂ ਵੀ ਲੇਕਿਨ ਉਹ ਸਾਡੇ ਜਿੱਥੇ ਜਿੱਥੇ ਵੀ ਜੋ ਵੀ ਆ, ਜੇ ਕਿਸੇ ਨੂੰ ਕੋਈ ਬੰਦਾ ਪੈਸੇ ਭੇਜਣ ਨੂੰ ਨਹੀਂ ਮਿਲਦਾ, ਸਾਨੂੰ ਉਹ ਇਲਾਕੇ ਦਾ ਨਾਮ ਦੱਸੋ, ਉਸ ਇਲਾਕੇ ਦੇ ਰਾਈਟ ਪਰਸਨ ਤੁਹਾਨੂੰ ਲੱਭ ਕੇ ਅਸੀਂ ਦਿਆਂਗੇ।
ਹੂੰ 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 ਜੀ, ਔਰ ਇੱਥੇ ਵੀ ਦੱਸ ਦਈਏ ਜੀ ਕਿ ਐਨ ਆਰ ਆਈ ਜਿਹੜੇ ਨੇ, ਚਾਹੇ ਉਹ ਫਗਵਾੜਾ ਹੈ, ਜਲੰਧਰ, ਗੁਰਦਾਸਪੁਰ ਹੈ, ਮਾਝਾ, ਮਾਲਵਾ, ਦੁਆਬਾ, ਇਰਰਿਸਪੈਕਟਿਵ ਕਿਹੜਾ ਏਰੀਆ, ਤੁਸੀਂ ਆਪਣੇ ਪਿੰਡ 'ਚ ਜੀ ਇੱਕ ਜੀ ਜੀ ਆਪਣੇ ਪਿੰਡ ਲਈ ਇੱਕ ਯੂਨਿਟ ਬਣਾ ਕੇ ਜੀ ਜੀ ਇੰਨਾ ਹੀ ਬਹੁਤ ਹੈ।
ਤੁਸੀਂ ਆਪਣੇ ਪਿੰਡਾਂ ਦੇ ਲਈ ਫੰਡ ਇਕੱਠਾ ਕਰਨਾ ਸ਼ੁਰੂ ਕਰੋ, ਹਰ ਕੋਈ ਬੰਦਾ ਦਊਗਾ। ਆਪਣੇ ਆਪਣੇ ਪਿੰਡਾਂ ਦੇ ਲਈ ਆਪਣੇ ਆਪਣੇ ਪਿੰਡਾਂ ਨੂੰ ਸੰਭਾਲ ਲਓ। ਮੇਰਾ ਖਿਆਲ ਇਸ ਵੇਲੇ ਇਹ ਸਭ ਤੋਂ ਵੱਡਾ ਮੈਸੇਜ ਆ ਤੇ ਜੇ ਅਸੀਂ ਆਪਣੇ ਆਪਣੇ ਪਿੰਡਾਂ ਨੂੰ ਸੰਭਾਲ ਲਈਏ, ਸਾਡੇ ਲਈ ਕੁਝ ਵੀ ਗੱਲ ਨਹੀਂ ਆ, ਕੋਈ ਕੋਈ ਵੱਡੀ ਗੱਲ ਨਹੀਂ ਆ ਇਹ।
ਜੀ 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 ਇੱਕ ਇੱਕ ਜਾਂਦੇ ਜਾਂਦੇ ਮੇਰੇ ਹੋਰ ਵੀ ਮਾਈਂਡ 'ਚ ਹੈ ਕਿ ਜੇ ਅ, ਜਿਹੜਾ ਐਡਮਿਨਿਸਟ੍ਰੇਸ਼ਨ ਐਨਡੀਐਫ ਜਾਂ ਐਨਡੀਆਰਐਫ ਜਿਹੜੀ ਵੀ ਉਹਨਾਂ ਦੀ ਟੀਮ ਹੁੰਦੀ ਹੈ ਨਾ, ਜਿਹੜੀ ਮਦਦ ਕਰਦੇ ਆ, ਸੋ ਉਹ ਉਹ ਵੀ ਵਧਾਈ ਦੇ ਪਾਤਰ ਨੇ। ਪਲੱਸ ਐਡਮਿਨਿਸਟ੍ਰੇਸ਼ਨ, ਚਾਹੇ ਉਹ ਡੀਸੀ ਹੈ, ਚਾਹੇ ਐਸਐਸਪੀ ਨੇ ਜਿਹੜੇ, ਉਹ ਵੀ ਫੀਲਡ 'ਚ ਜਾ ਰਹੇ ਨੇ, ਲੋਕਾਂ ਦੀ ਨਾਲ ਗੱਲਬਾਤ ਕਰ ਰਹੇ ਨੇ, ਔਰ ਜਿੰਨੇ ਵੀ ਮੰਤਰੀ ਸਾਹਿਬਾਨ ਜਾਂ ਉਹਨਾਂ ਦਾ ਅਮਲਾ ਜਿਹੜਾ ਜਾ ਰਿਹਾ, ਉਹ ਵੀ ਉਹ ਵੀ ਵਧਾਈ ਦਾ ਪਾਤਰ ਹੈ। ਲੇਕਿਨ ਇਹਦੇ ਨਾਲ ਨਾਲ ਇਹ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਅ, ਜਿਹੜੇ ਸੇਵਾ ਕਰ ਰਹੇ ਆ, ਚਾਹੇ ਉਹ ਐਸਜੀਪੀਸੀ ਹੈ ਜਾਂ ਇਰਰਿਸਪੈਕਟਿਵ ਪਾਰਟੀ ਪੋਲਿਟਿਕਸ ਤੋਂ ਉੱਪਰ ਉੱਠ ਕੇ, ਅ, ਉਹ ਜਿਹੜਾ ਇੱਕ ਲੰਗਰ ਪ੍ਰਥਾ ਹੈ ਜਾਂ ਜਿਹੜੇ ਉਹ ਅ, ਜੀ ਪਸ਼ੂਆਂ ਦੇ ਲਈ ਤੁਸੀਂ ਚਾਰੇ ਦੀ ਗੱਲ ਕੀਤੀ।
ਸਾਡੇ ਪਸ਼ੂਆਂ ਦੇ ਲਈ ਬਹੁਤ ਵੱਡੀ ਮੁਸੀਬਤ ਬਣ ਗਈ ਆ। ਚਾਰਾ ਜਿਹੜਾ ਆ ਉਹ ਬਹੁਤ ਵੱਡੀ, ਲਾਈਕ ਲੋਕੀ ਟਰਾਲੀਆਂ ਭਰ ਕੇ ਲੈ ਕੇ ਆ ਰਹੇ ਜਿਹੜੇ ਸੁੱਕੇ ਦੇ ਵਿੱਚ ਬੈਠੇ ਆ।
ਜੀ ਜੀ ਇੱਕ ਜੀ ਇੱਕ ਡਾਕਟਰ ਸਾਹਿਬ ਇਹ ਵੀ ਅਪੀਲ ਕਰੋ ਕਿ ਪੀਪਲ should not ਗੋ, ਕੀ ਕਹਿੰਦੇ, ਯੋਧੇ ਨਹੀਂ ਬਣਨਾ, ਪਾਣੀ ਨਾਲ ਨਹੀਂ ਲੜ ਸਕਦੇ, ਜਿੱਥੇ ਪਾਣੀ ਹੈ ਤੁਸੀਂ ਉੱਥੇ ਜਾਣ ਦੀ ਕਿਰਪਾਲਤਾ ਨਾ ਕਰੋ। ਇਹ ਥੋੜੀ ਅਪੀਲ ਜ਼ਰੂਰ ਕਰੋ ਜੀ।
ਇਹ ਜ਼ਰੂਰੀ ਵੀ ਆ।
ਜੀ
ਲਾਈਕ ਆਪਣੇ ਆਪ ਨੂੰ ਸਭ ਤੋਂ ਪਹਿਲਾਂ, ਮੈਂ ਬਹੁਤ ਸਾਰੀਆਂ ਲੋਕੀ ਜੀਪਾਂ ਪਾਣੀ 'ਚ ਵਾੜਦੇ ਦੇਖਿਆ, ਟਰੈਕਟਰ ਵਾੜਦੇ ਦੇਖਿਆ।
ਜੀ
ਥੋੜ੍ਹਾ ਜਿਹਾ ਰਿਸਕ ਨੂੰ ਦੇਖ ਕੇ ਕੰਮ ਕਰੋ।
ਹੂੰ ਹੂੰ
ਅਸੀਂ ਇਮੋਸ਼ਨਲ ਹੋ ਕੇ ਨਾ ਕੰਮ ਕਰੀਏ। ਇੱਥੇ ਰਿਸਕ ਵੀ ਦੇਖੋ, ਰਿਸਕ ਫੈਕਟਰ ਵੀ, ਆਪਣੀ ਸਾਡੀ ਜਾਨ ਸਭ ਤੋਂ ਪਹਿਲਾਂ, ਫਿਰ ਤੁਸੀਂ ਬਚਾਉਣਾ ਵੀ ਆ ਲੋਕਾਂ ਨੂੰ।
ਹੂੰ ਹੂੰ ਜੀ
ਜੇ ਅਸੀਂ ਸਾਨੂੰ ਕੁਝ ਹੋ ਜਾਊਗਾ, ਜੇ ਬਚਾਉਣੇ ਵਾਲੇ ਨੂੰ ਕੁਝ ਹੋ ਜਾਊਗਾ, ਤਾਂ ਆਪਾਂ ਜਿਹੜੇ ਵਿੱਚ ਫਸੇ ਹੋਏ ਉਹਨਾਂ ਨੂੰ ਕਿੱਦਾਂ ਕੱਢਾਂਗੇ? ਇਹ ਬਹੁਤ ਜ਼ਰੂਰੀ ਹੁੰਦਾ ਇਸ ਵੇਲੇ ਥੋੜਾ ਲਾਈਕ ਥੋੜਾ ਪ੍ਰੈਕਟੀਕਲ ਹੋ ਕੇ, ਮਾਈਂਡ ਦੇ ਨਾਲ ਲਾਈਕ ਅਵੇਅਰ ਹੋ ਕੇ ਵੀ ਸਾਨੂੰ ਇਹਦਾ ਨੁਕਸਾਨ ਕੀ ਆ, ਦੂਜਾ ਕੀ ਆ, ਤਾਂ ਜਾ ਕੇ ਅੱਗੇ ਥੋੜਾ ਜਿਹਾ ਵਧੋ।
ਜੀ ਹੂੰ ਹੂੰ
ਪਾਣੀ ਦੇ ਵਿੱਚ ਬਹੁਤ ਸਾਰੇ ਲੋਕ ਫਸੇ ਹੋਏ ਆ। ਪਾਣੀ ਇਸ ਵੇਲੇ ਬਹੁਤ ਜਗ੍ਹਾ ਤੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਚੜ ਗਿਆ।
ਜੀ ਜੀ
ਇੱਕ ਮੈਂ ਹੁਸ਼ਿਆਰਪੁਰ ਦੇ ਪਿੰਡ ਦੀ ਦੇਖ ਰਿਹਾ ਸੀਗਾ ਵੀਡੀਓ, ਉਹ ਕਹਿੰਦੇ ਇੱਕਦਮ ਖੜਾਕਾ ਹੋਇਆ, ਕਹਿੰਦੇ ਅਸੀਂ ਸਾਰੇ ਬਾਹਰ ਨਿਕਲ ਗਏ, ਤਾਂ ਜਦੋਂ ਬਾਹਰ ਨਿਕਲੇ ਤਾਂ ਪਿੰਡ ਦੇ ਵਿੱਚ ਇੱਕਦਮ ਸੱਤ ਅੱਠ ਫੁੱਟ ਪਾਣੀ ਚੜ ਗਿਆ।
ਹੂੰ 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 ਜੀ ਇੱਕ ਹੋਰ ਵੀ ਇੱਥੇ ਦੱਸ ਦਈਏ ਜੀ ਅਪਡੇਟ ਕਿ ਜਿਵੇਂ ਤੁਸੀਂ ਬੰਨ ਟੁੱਟਿਆ, ਪੁਲ ਟੁੱਟੇ ਨੇ, ਅ, ਜੰਮੂ ਜੇ ਐਂਡ ਕੇ ਦੇ ਵਿੱਚ ਜੰਮੂ ਦਰਿਆ ਦਾ ਪੁਲ ਟੁੱਟਿਆ, ਸੋ ਟੋਟਲੀ ਹਾਈਵੇ ਬੰਦ ਹੈ। ਅ, ਮਨਾਲੀ ਮਨਾਲੀ ਚੰਡੀਗੜ੍ਹ ਹਾਈਵੇ ਬੰਦ ਹੈ, ਔਰ ਜਿਹੜਾ ਇੱਕ ਮੇਨ ਪਠਾਨਕੋਟ ਤੋਂ ਜਲੰਧਰ ਨੂੰ ਆਉਂਦਾ, ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਆਉਂਦਾ, ਸੋ ਉਹ ਉਹ ਵੀ ਬੰਦ ਨੇ। ਸੋ ਜਿਵੇਂ ਗੱਲ ਕੀਤੀ ਕਿ ਜੀ ਆਪਣਾ ਤੇ ਆਪਣਿਆਂ ਦਾ ਬਚਾਅ ਰੱਖੋ। ਪਾਣੀ 'ਚ ਬਹੁਤ ਤਾਕਤ ਹੁੰਦੀ ਹੈ, ਇਨਸਾਨ ਦੀ ਉਨੀ ਤਾਕਤ ਨਹੀਂ ਹੈ, ਪਾਣੀ ਨਾਲ ਨਹੀਂ ਆਪਾਂ ਲੜ ਸਕਦੇ। ਸੋ ਇਸ ਵੇਲੇ ਪਾਣੀ ਨੂੰ ਜਾਣ ਦਿਓ, ਲੇਕਿਨ ਆਪਣੇ ਆਪ ਨੂੰ ਤੇ ਆਪਣੇ ਸਮਾਨ ਨੂੰ ਬਚਾਓ। ਇਹ ਤੇ ਅਸੀਂ ਨਜ਼ਰਸਾਨੀ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਹੌਟ ਟੌਪਿਕ ਤੇ ਵੀ ਗੱਲਬਾਤ ਕਰਾਂਗੇ। ਅਗਲਾ ਇਸ਼ੂ ਜਿਹੜਾ ਸਾਡਾ ਹੋਏਗਾ ਉਹ ਇੰਡੀਆ ਤੇ ਟੈਰਿਫ ਤੇ ਹੋਏਗਾ। ਗਲੋਬਲ ਵਿਊਜ਼ ਜਿਹੜੇ ਨੇ ਵਿਦ ਬੋਬੀ ਡੋਡ, ਸੁਣਦੇ ਰਹੋ। ਲਈਏ ਜੀ ਇਜਾਜ਼ਤ।
ਹਾਂਜੀ, ਬਸ ਅਖੀਰ ਦੇ ਵਿੱਚ ਮੇਰੀ ਵੀ ਇਹ ਅਪੀਲ ਆ, ਆਪਣੇ ਆਪਣੇ ਪਿੰਡਾਂ ਨੂੰ ਬਚਾਓ, ਆਪਣੇ ਸ਼ਹਿਰਾਂ ਨੂੰ ਬਚਾਓ, ਬਸ ਆਪਣੇ ਲੋਕਾਂ ਦੀ ਹੈਲਪ।
ਜੀ ਜੀ,
ਅਸੀਂ ਹਰ ਜਗ੍ਹਾ ਦੇ ਉੱਤੇ ਪਹੁੰਚਦੇ ਹਾਂ, ਜਿੱਥੇ ਵੀ ਕਿਤੇ ਪ੍ਰੋਬਲਮ ਆਉਂਦੀ ਅਸੀਂ ਪਹੁੰਚ ਜਾਂਦੇ ਹਾਂ, ਬਟ ਅੱਜ ਸਾਡੇ ਆਪਣੇ ਲੋਕਾਂ ਨੂੰ ਸਾਡੀ ਜ਼ਰੂਰਤ ਹੈ, ਉਹਨਾਂ ਦੇ ਨਾਲ ਖੜੀਏ। ਇਸ ਦੇ ਨਾਲ ਹੀ ਸਾਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।